ਇਨਸਾਨੀਅਤ ਇੱਕ ਵਾਰ ਫਿਰ ਹੋਈ ਸ਼ਰਮਸਾਰ। ਪੰਦਰਾਂ ਸਾਲਾ ਕੁੜੀ ਨਾਲ ਹੋਇਆ ਬਲਾਤਕਾਰ। ਗੁਆਂਢ 'ਚ ਰਹਿੰਦੇ ਨੌਜਵਾਨਾਂ ਨੇ ਹੀ ਦਿੱਤਾ ਇਸ ਘਿਨਾਉਣੀ ਹਰਕਤ ਨੂੰ ਅੰਜਾਮ। ਪੀੜਤ ਲੜਕੀ ਨੂੰ ਕਰਵਾਇਆ ਹਸਪਤਾਲ ਭਰਤੀ। ਦੋਨੋਂ ਧਿਰਾਂ ਨੇ ਲਗਾਏ ਇੱਕ ਦੂਜੇ ਤੇ ਗੰਭੀਰ ਦੋਸ਼। ਇਨਸਾਨੀਅਤ ਇੱਕ ਵਾਰ ਫਿਰ ਸ਼ਰਮਸਾਰ ਹੋਈ ਹੈ। ਇੱਕ ਪੰਦਰਾਂ ਸਾਲਾ ਕੁੜੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਨਿੱਤ ਅਜਿਹੀਆਂ ਖਬਰਾਂ, ਅਜਿਹੇ ਮਾਮਲੇ ਸਾਹਮਣੇ ਹੀ ਆਉਂਦੇ ਰਹਿੰਦੇ ਨੇ। ਤਾਂ ਤਾਜ਼ਾ ਮਾਮਲਾ ਮਾਨਸਾ ਜ਼ਿਲ੍ਹੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਿੰਡ ਦੇ ਵਿੱਚ ਪੰਦਰਾਂ ਸਾਲਾ ਨਾਬਾਲਗ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ। ਗੁਆਂਢ ਦੇ ਵਿੱਚ ਹੀ ਰਹਿੰਦੇ ਨੌਜਵਾਨਾਂ ਦੇ ਵੱਲੋਂ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਤਾਂ ਗੁਆਂਢ ਦੇ ਵਿੱਚ ਹੀ ਰਹਿੰਦੇ ਨੌਜਵਾਨਾਂ ਦੇ ਨਾਲ ਪੀੜਤ ਕੁੜੀ ਦੇ ਪਿਤਾ ਦੀ ਉੱਠਣੀ ਬੈਠਣੀ ਸੀ। ਇਹ ਮੁੰਡੇ ਜਿਹੜੇ ਕਿ ਘਰ ਆਉਂਦੇ ਜਾਂਦੇ ਸੀ ਅਤੇ ਕੁੜੀ ਨੂੰ ਉਹ ਆਪਣੀ ਭਤੀਜੀ ਮੰਨਦੇ ਸੀ, ਜਿਸ ਦੇ ਨਾਲ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕੁੜੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਲੜਕੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕੁੜੀ ਦੇ ਪਰਿਵਾਰਕ ਮੈਂਬਰਾਂ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੱਤੀ ਅਤੇ ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ। ਤਾਂ ਇਸ ਸੰਬੰਧੀ ਕੀ ਕਹਿਣਾ ਹੈ ਪੀੜਤ ਲੜਕੀ ਦੇ ਪਿਤਾ ਦਾ ਅਤੇ ਦੂਜੀ ਧਿਰ ਦਾ, ਆਓ ਸੁਣਦੇ ਹਾਂ।
ਪਿੰਡ ਰੜ ਜੀ, ਨਾਮ ਗੁਰਤੇਜ ਸਿੰਘ। ਇਹ ਬੱਚੀ ਹੈ ਜੀ ਮੇਰੀ, ਪੰਦਰਾਂ ਸਾਲ ਤਿੰਨ ਕੁ ਦਿਨਾਂ ਦੀ ਉਮਰ ਬਣਦੀ ਹੈ ਇਹਦੀ। ਤੇ ਜਿਹੜੇ ਮੇਰੇ ਗਵਾਂਢੀ ਸੀਗੇ ਮੁੰਡੇ, ਮੇਰੇ ਨਾਲ ਖਾਂਦੇ ਪੀਂਦੇ ਸੀਗੇ ਖੁਦ, ਉਹਨਾਂ ਦੇ ਮੰਨ ਕੇ ਚੱਲੋ ਵੀ ਭਤੀਜੇ ਤੌਰ ਤੇ ਲੱਗਦੀ ਹੈ। ਤੇ ਉਹਨਾਂ ਨੇ ਰਾਤ ਨੂੰ, ਪਰਸੋਂ ਬਾਈ ਤਰੀਕ ਦੀ ਗੱਲ ਹੈ, ਅਸੀਂ ਆਪਦੀ ਗੱਡੀ ਲੈ ਕੇ ਕੰਮ ਤੇ ਚਲੇ ਗਏ। ਬਾਅਦ ਵਿੱਚ ਮੰਮੀ ਦੇ ਦੋਨੇ ਸੀਗੀਆਂ, ਇਹ ਮਾਵਾਂ ਧੀਆਂ ਸੀਗੀਆਂ ਘਰੇ। ਇਹਨੂੰ ਉਹ ਸੌਂ ਗਈ, ਦੀ ਮੰਮੀ ਸੌਂ ਗਈ, ਇਹਨੂੰ ਰਾਤ ਨੂੰ ਡਰਾ ਧਮਕਾ ਕੇ ਬਾਹਰ ਕੱਢ ਲਿਆ ਕੱਢ ਲਿਆ ਗਿਆ। ਤੇ ਉਸ ਤੋਂ ਬਾਅਦ ਵਿੱਚ ਸਾਨੂੰ ਦੋ ਵਜੇ ਕਰੀਬ ਮੈਨੂੰ ਫੋਨ ਜਾਂਦਾ, ਤਿੰਨ ਵਜੇ, ਵੀ ਆਪਣੀ ਗੁੜੀਆ ਨਾਲ ਆਹ ਚਾਂਸ ਵਰਤ ਗਿਆ, ਵੀ ਫਲਾਨੇ ਬੰਦੇ ਨੇ, ਜੱਸੀ ਸਿੰਘ ਸਨੌਫ ਜਾਂਟਾ ਸਿੰਘ, ਮਹਿਰੇ ਸਿੱਖਾਂ ਦੇ ਮੁੰਡੇ ਨੇ, ਤੇ ਨਾਲ ਉਹਦੇ ਨਾਲ ਦੋ ਬੰਦੇ ਹੋਰ ਨੇਗੇ, ਇਹ ਸਾਜ਼ਿਸ਼ ਰਚੀ ਆ ਜਿਹੜਿਆਂ ਨੇ। ਤੇ ਉਹ ਬਾਅਦ ਵਿੱਚ ਜਦੋਂ ਅਸੀਂ ਮੈਂ ਕੱਲ ਸ਼ਾਮ ਨੂੰ ਮੈਂ ਤਾਂ ਸਿੱਧਾ ਸਿੱਧਾ ਉੱਥੋਂ ਡ- ਭੇਜਤਾ, ਹੋ- ਡਾਕਟਰੀ ਮੈਂ ਨਾਲ ਕਰਾਉਣ ਭੇਜਤਾ ਜੀ ਜੋਗੇ ਥਾਣੇ ਦੇ ਵਿੱਚੋਂ ਸਾਡਾ। ਬਾਅਦ 'ਚ ਮੈਂ ਹੁਸ਼ਿਆਰ ਤੋਂ ਗੱਡੀ ਲੈ ਕੇ ਵਾਪਸ ਸਿੱਧਾ ਹਸਪੀਟਲ ਹੀ ਪਹੁੰਚਿਆ, ਮੈਂ ਪਿੰਡ ਵੀ ਨਹੀਂ ਹਜੇ ਤੱਕ ਪਹੁੰਚਿਆ ਜੀ। ਮੈਨੂੰ ਫੋਨ ਤੇ ਸਾਰੀਆਂ ਗੱਲਾਂ ਦੱਸੀਆਂ ਗਈਆਂ ਜੋ ਦੱਸੀਆਂ ਗਈਆਂ। ਤੇ ਬਾਅਦ ਵਿੱਚ ਮੈਂ ਆਇਆ ਤਾਂ ਆਏ ਤੋਂ ਬਾਅਦ ਚ ਉਦੋਂ ਬਾਅਦ ਇਹਦੀ ਮੰਮੀ ਨੇ ਦੱਸਿਆ, ਮੇਰੇ ਡੈਡੀ ਨੇ ਦੱਸਿਆ, ਮੈਨੂੰ ਸਾਰੀਆਂ ਗੱਲਾਂ ਕਹਾਣੀਆਂ ਦੱਸੀਆਂ। ਅਸੀਂ ਇਹੀ ਚਾਹੁੰਦੇ ਜੀ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਤੇ ਜੋ ਮੇਰੀ ਬੱਚੀ ਨਾਲ ਕੋਈ ਇਹਨਾਂ ਨੇ ਗਲਤ ਕਾ- ਕਾਰਵਾਈ ਕੀਤੀ ਹੈ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜਿਹੜੇ ਦੋ ਬੰਦੇ ਨਾਲ ਦੋਸ਼ੀ ਹੋਰ ਹੈ, ਉਹਨਾਂ ਨੂੰ ਵੀ ਫੜਿਆ ਜਾਵੇ।
ਘੱਟ ਤੋਂ ਘੱਟ ਦੋ ਡੂਢ ਲੱਖ ਲੱਖ ਦਾ ਨੁਕਸਾਨ ਕਰਤਾ ਤੇ ਸਾਰਾ ਘਰ ਕੋਲ ਡਿੱਗਣਾ ਹੋ ਗਿਆ। ਤੇ ਇਹ ਜਣੀ ਐਂ ਕਹਿੰਦੇ ਹਨ ਵੀ ਅੱਧੇ ਬੰਦਿਆਂ ਦਾ ਮੈਨੂੰ ਨਾਂ ਦਾ ਪਤਾ ਹੈ, ਅੱਧੇ ਹਨ ਅਣਪਛਾਤੇ ਹੈ। ਚਾਰ ਪੰਜ ਮੁੰਡੇ ਸੀਗੇ ਤੇ ਵਿੱਚ ਫੜ ਕੇ ਸਾਨੂੰ ਸਿੱਟਦੇ ਸੀ।
ਤੇ ਉਹ ਤਾਂ ਫਿਰ ਪਿੰਡ ਦੇ ਮੁੰਡੇ ਇਕੱਠੇ ਹੋ ਗਏ ਉੱਥੇ ਬੰਦੇ, ਉਹਨਾਂ ਨੇ ਸਾਨੂੰ ਤਾਂ ਪਿੱਛੇ ਖਿੱਚ ਲਿਆ। ਤੇ ਉਹ ਕਹਿੰਦੇ ਵੀ ਐਂ ਕਰਕੇ ਹਾਂਜੀ ਸਾਡੀ ਕੁੜੀ ਨਾ ਤੁਹਾਡੀ ਸਾਡੀ ਕੁੜੀ ਤੁਹਾਡੇ ਘਰੇ ਆਈ ਹੈ ਸਾਡੇ ਮੁੰਡੇ ਕੋਲੇ। ਤੇ ਆਪਾਂ ਚੱਲ ਇਹ ਵੀ ਗੱਲ ਮੰਨਦੇ ਹਾਂ ਵੀ ਅਸੀਂ ਤਾਂ ਦੇਖੀ ਨਹੀਂ ਨਾ ਜੀ, ਅਸੀਂ ਸਾਂਝ ਕੋਲੇ ਸੀ, ਅਸੀਂ ਬਾਦੀ 'ਚ ਪਏ ਸੀ, ਤੇ ਹੋ ਸਕਦਾ ਚੱਲ ਆਈ ਹੋਵੇ, ਆਪਾਂ ਇਹ ਵੀ ਮੰਨਦੇ ਹਾਂ। ਤੇ ਪਰ ਉਹ ਜੇ ਮੁੰਡੇ ਨੇ ਕਰੀ ਸਜ਼ਾ ਫਿਰ ਮੁੰਡੇ ਨੂੰ ਮਿਲੇ ਨਹੀਂ, ਸਾਡੇ ਵਿੱਚ ਸਾਡਾ ਕਸੂਰ ਹੈ, ਸਜ਼ਾ ਸਾਨੂੰ ਮਿਲਦੀ ਹੈ। ਤੇ ਸਾਰਾ ਸਾਡਾ ਗਰੀਬ ਬੰਦਿਆਂ ਸਾਰਾ ਘਰ ਢਾਉਣ ਹਾਂ ਕਰਤਾ, ਸਾਰਾ ਸਮਾਨ ਮਚਾਤਾ। ਤੇ ਜੀ ਐਂ ਕਰਕੇ ਇਹਦਾ ਹੱਲ ਹੋਣਾ ਚਾਹੀਦਾ ਵੀ ਕੀ ਬਣਨਾ ਚਾਹੀਦਾ ਜੀ ਇਹਦਾ।
ਪੁਲਿਸ ਕੋਲ ਗਏ ਸੀ, ਪ੍ਰਸ਼ਾਸਨ ਕੋਲ, ਕੀ ਉਹਨਾਂ ਨੇ ਕਿਹਾ?
ਹਾਂ ਜੀ, ਪੁਲਿਸ ਕੋਲ ਗਏ ਸੀ। ਪੁਲਿਸ ਤਾਂ ਕਹਿੰਦੇ ਵੀ ਉਹ ਵੀ ਜਦੋਂ ਕੁੜੀ ਦਾ ਮੈਟਰ ਹੈ ਉਹ ਲਾ ਸਕਦੇ ਆ ਅੱਗ ਜੀ, ਐਂ ਕਰ ਸਕਦੇ ਆ। ਤੇ ਉਹ ਚ ਵੀ ਅਸੀਂ ਆਖਿਆ ਵੀ ਸਾਨੂੰ ਕਿਉਂ ਪਰੇਸ਼ਾਨੀ ਕਰਦੇ, ਮੁੰਡੇ ਨੂੰ ਫੜ ਕੇ ਬੇਸ਼ੱਕ ਇਹਨੂੰ ਜਿਹੜਾ ਕਾਨੂੰਨ ਕਾਰਵਾਈ ਹੁੰਦੀ ਹੈ ਉਹ ਕਰੋ, ਵੀ ਚਾਹੇ ਵੱਢ ਦੇ।
ਵੀ ਵੱਢ ਕੇ ਵੱਢ ਦੋ ਚਾਹੇ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਅਸੀਂ ਐਂ ਵੀ ਕਹਤਾ ਸੀ ਵੀ ਮਾਰ ਦੋ ਸਾਡੇ ਸਾਹਮਣੇ, ਅਸੀਂ ਐਂ ਤੁਹਾਨੂੰ ਐਂ ਨਹੀਂ ਕਹਿੰਦੇ ਜਿੱਥੇ ਤੇ ਹੁੰਦਾ ਵੀ ਅਸੀਂ ਨਹੀਂ ਕਹਿੰਦੇ ਵੀ ਕਿਉਂ ਵੱਢਿਆ।
ਕਿਉਂ ਕਰ ਵੀ ਵੱਢ ਦੋ, ਅਸੀਂ ਨਹੀਂ ਕਹਿੰਦੇ ਸਾਨੂੰ ਵੀ ਸਾਡਾ ਮੁੰਡਾ ਕਿਉਂ ਵੱਢਤਾ।
ਉਹ ਤੁਸੀਂ ਤਾਂ ਉਹੀ ਗੱਲ ਹੈ ਨਾ, ਕਸੂਰ ਨੂੰ ਬਿਨਾਂ- ਬਿਨਾਂ ਕਸੂਰ ਤੋਂ ਨਾ ਬੇਘਰ ਹੋਏ ਪਏ, ਉਹਨਾਂ ਦੇ ਕੱਪੜੇ ਹੀ ਪਾਟੇ ਪਏ ਨੇ।
ਹਾਂ ਤੇ ਹਾਂ ਜੀ, ਹਾਂ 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 ਆਹ ਕੱਪੜੇ ਪੱਟ ਪਏ ਜੀ, ਰਾਤ ਰਾਤ ਕਰ- ਸੱਟਾਂ ਮਾਰ ਗਏ ਹਾਂਜੀ, ਮਨ ਕਰ ਉਹ ਕਰਕੇ ਮਾਰ ਗਏ ਸੋਟੀਆਂ ਸਾਟੀਆਂ।
ਮੇਰੇ ਵੀ ਪਾਟੇ ਪਏ।
ਤੇ
ਕੌਣ ਆ ਬੰਦੇ ਜਿਹੜੇ ਉਹ ਉਸੇ ਘਰ ਦੇ ਬੰਦੇ ਕਿ ਹੋਰ ਘਰ ਦੇ ਬੰਦੇ ਨੇ?
ਉਹ ਜੀ ਸਾਡੇ ਲਵੇ ਘਰ ਆ ਜਿਹੜੇ ਉਹ- ਜਿਹੜੇ ਕੁੜੀ ਵਾਲੇ ਕਹਿੰਦੇ ਉਹਨਾਂ ਦੇ ਹੀ ਹੈ। ਹਾਂਜੀ।
ਉਧਰ ਹੀ ਦੂਜੇ ਪਾਸੇ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁੜੀ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਇਸ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਮੇਰਾ ਨਾਮ ਗੁਰਮੀਤ ਕੌਰ ਹੈ ਜੀ, ਐਸਆਈ ਗੁਰਮੀਤ ਕੌਰ। ਇੱਕ ਲੜਕੀ ਹੈ ਜੀ ਨਾਬਾਲਗ, ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ, ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ। ਉਹਦੀ ਉਮਰ ਹੈਗੀ ਹੈ ਪੰਦਰਾਂ ਸਾਲ।
ChardiklaTimeTV ਲਈ ਮਾਨਸਾ ਤੋਂ ਪੱਤਰਕਾਰ ਭਗਵੰਤ ਚਹਿਲ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.